ਸਤਿ ਸ਼੍ਰੀ ਅਕਾਲ, ਨਮਸਕਾਰ, ਮੈਂ ਹਾਂ ਦੀਪਕ ਭੰਡਾਰੀ, ਤੁਸੀਂ ਦੇਖ ਰਹੇ ਹੋ Dee4uNews। ਅੱਜ ਗੱਲ ਕਰਾਂਗੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਵੱਲੋਂ ਠੱਪ ਕੀਤੇ ਗਏ 500 ਕਰੋੜ ਰੁਪਏ ਤੋਂ ਵੱਧ ਦੇ ਘੁਟਾਲੇ ਦੀ। ਇਹ ਮਾਮਲਾ ਜੁੜਿਆ ਹੈ Punjab State Industrial Export Corporation ਦੇ ਨਾਲ, ਜਿਹਨੂੰ ਕਿ ਆਖਿਆ ਜਾਂਦਾ ਹੈ ਪੰਜਾਬ ਲਘੂ ਉਦਯੋਗ ਅਤੇ ਨਿਰਯਾਤ ਨਿਗਮ। ਕਿਸ ਤਰ੍ਹਾਂ ਘੁਟਾਲਾ ਹੁੰਦਾ ਹੈ, ਇਹਨੂੰ ਪਰਤ ਦਰ ਪਰਤ ਅਸੀਂ ਖੋਲਾਂਗੇ ਕਿ ਕਿਸ ਤਰ੍ਹਾਂ ਇਹ ਘੁਟਾਲਾ ਕੀਤਾ ਤੇ ਆਈਏਐਸ ਅਫਸਰ, ਮੰਤਰੀ ਤੇ ਵੱਡੇ ਹੋਰ ਲੀਡਰ ਇਹਦੇ ਵਿੱਚ ਸ਼ਾਮਲ ਸਨ। ਤਿੰਨ ਆਈਏਐਸ ਅਫਸਰ ਰਾਹੁਲ ਭੰਡਾਰੀ, ਰਜਤ ਅਗਰਵਾਲ ਤੇ ਨੀਲਮਾ ਨੇ ਇੱਕ ਯੋਜਨਾ ਤਿਆਰ ਕੀਤੀ ਤੇ ਇਸ ਕਰੋੜਾਂ ਰੁਪਏ ਦੇ ਘੁਟਾਲੇ ਨੂੰ ਖੂਹ ਖਾਤੇ ਪਾ ਦਿੱਤੇ ਜਾਣ ਦੀ ਪੂਰੀ ਕੋਸ਼ਿਸ਼ ਕੀਤੀ ਗਈ, ਕਿਉਂਕਿ ਘੁਟਾਲਾ ਉਜਾਗਰ ਹੋਣ ਤੋਂ ਬਾਅਦ ਇਹ ਮਾਮਲਾ ਵਿਜੀਲੈਂਸ ਨੂੰ ਦੇ ਦਿੱਤਾ ਜਾਣਾ ਸੀ। ਇਹਨਾਂ ਤਿੰਨਾਂ ਅਫਸਰਾਂ ਵੱਲੋਂ ਇੱਕ ਕਹਾਣੀ ਘੜੀ ਗਈ। ਤੁਹਾਨੂੰ ਯਾਦ ਹੋਣਾ ਹੈ, ਪੰਜਾਬ ਲਘੂ ਉਦਯੋਗ ਤੇ ਨਿਰਯਾਤ ਨਿਗਮ ਮਾਮਲੇ ਦੇ ਵਿੱਚ ਸਾਬਕਾ ਮੰਤਰੀ ਸੁੰਦਰ ਸ਼ਾਮ ਅਰੋੜਾ, ਜਿਹੜੇ ਕਿ ਹੁਣ ਬੀਜੇਪੀ ਦੇ ਵਿੱਚ ਸ਼ਾਮਲ ਹੋ ਚੁੱਕੇ ਨੇ, ਉਹਨਾਂ ਦੇ ਸਮੇਤ 14 ਅਫਸਰਾਂ ਨੂੰ ਨਾਮਜ਼ਦ ਕੀਤਾ ਗਿਆ ਸੀਗਾ। ਕਈ ਅਫਸਰਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ। ਆਰੋਪੀਆਂ ਦੇ ਵਿੱਚ ਵੱਡੇ ਅਫਸਰ ਸ਼ਾਮਲ ਸਨ, ਜਿਨ੍ਹਾਂ ਦੇ ਵਿੱਚ ਆਸ਼ਿਮਾ ਅਗਰਵਾਲ, ਜੇਐਸ ਭਾਟੀਆ, ਦਵਿੰਦਰਪਾਲ ਸਿੰਘ ਤੇ ਹੋਰ ਵੀ ਕਈ ਅਫਸਰਾਂ ਦੇ ਨਾਂ ਸਾਹਮਣੇ ਆਏ ਸਨ। ਉਹਨਾਂ ਦੇ ਨਾਵਾਂ ਦੇ ਸਾਹਮਣੇ ਆਉਣ ਤੋਂ ਬਾਅਦ ਉਹਨਾਂ ਦੇ ਉੱਤੇ ਮੁਕੱਦਮਾ ਚਲਾਉਣ ਦੀ ਮਨਜ਼ੂਰੀ ਵੀ ਮੰਗੀ ਗਈ ਸੀ। ਇਹ ਨਾਂ ਸਨ ਐਸਪੀ ਸਿੰਘ, ਜਸਵਿੰਦਰ ਸਿੰਘ ਰੰਧਾਵਾ, ਸਵਤੇਜ ਸਿੰਘ, ਅਮਰਜੀਤ ਸਿੰਘ ਕਾਹਲੋਂ ਸਟੇਟ ਅਫਸਰ, ਦਰਸ਼ਨ ਸਿੰਘ ਗਰਗ ਕੰਸਲਟੈਂਟ, ਵਿਜੇ ਗੁਪਤਾ ਸੀਨੀਅਰ ਅਸਿਸਟੈਂਟ ਤੇ 11 ਪ੍ਰਾਈਵੇਟ ਬੰਦੇ ਹੋਰ ਸਨ, ਜਿਨ੍ਹਾਂ ਦੇ ਉੱਤੇ ਇਹ ਮਾਮਲਾ ਚਲਾਉਣ ਦੀ ਜਿਹੜੀ ਹੈ ਉਹ ਗੱਲ ਕੀਤੀ ਗਈ ਸੀ। ਮਾਮਲਾ ਸਾਹਮਣੇ ਆਇਆ ਤੇ ਵਿਜੀਲੈਂਸ ਵੱਲੋਂ ਪ੍ਰੋਸੀਕਿਊਸ਼ਨ ਸੈਂਕਸ਼ਨ ਮੰਗੀ ਗਈ, ਪਰ ਭ੍ਰਸ਼ਟ ਅਫਸਰਾਂ ਨੇ ਇੱਕ ਫਰਜ਼ੀ ਚਿੱਠੀ ਤਿਆਰ ਕਰ ਲਈ, ਜਿਸ ਵਿੱਚ ਇਹ ਕਿਹਾ ਗਿਆ ਕਿ ਉਸ ਵੇਲੇ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਇਹ ਆਖਿਆ ਕਿ ਇਸ ਮਾਮਲੇ ਦੀ ਇਨਕੁਆਇਰੀ ਵਿਜੀਲੈਂਸ ਤੋਂ ਕਰਾਉਣ ਦੀ ਕੋਈ ਲੋੜ ਨਹੀਂ, ਇਸ ਦੀ ਇੰਟਰਨਲ ਇਨਕੁਆਇਰੀ ਹੋਣੀ ਚਾਹੀਏ ਤੇ ਇਸ ਦੀ ਇਨਕੁਆਇਰੀ PSIEC ਹੀ ਦੇ ਹੀ ਅਫਸਰਾਂ ਵੱਲੋਂ ਕੀਤੀ ਜਾਵੇ। ਤਿੰਨ ਆਈਏਐਸ ਅਫਸਰਾਂ ਦੀ ਇੱਕ ਵਿਸ਼ੇਸ਼ ਕਮੇਟੀ ਦਾ ਗਠਨ ਕਰ ਦਿੱਤਾ ਗਿਆ, ਜਿਹਦੇ ਵਿੱਚ ਰਾਹੁਲ ਭੰਡਾਰੀ, ਰਜਤ ਅਗਰਵਾਲ ਤੇ ਨੀਲਿਮਾ ਨੂੰ ਸ਼ਾਮਲ ਕੀਤਾ ਗਿਆ। ਇਸ ਫਰਜ਼ੀ ਚਿੱਠੀ ਦੇ ਆਧਾਰ ਦੇ ਉੱਤੇ ਹੀ ਇਸ ਕਮੇਟੀ ਦਾ ਗਠਨ ਵੀ ਕੀਤਾ ਗਿਆ। ਅਸੀਂ ਇਸ ਚਿੱਠੀ ਨੂੰ ਫਰਜ਼ੀ ਇਸ ਲਈ ਆਖ ਰਹੇ ਹਾਂ ਕਿਉਂਕਿ ਇਹ ਚਿੱਠੀ ਕਿਸੇ ਵੀ ਰਿਕਾਰਡ ਦੇ ਵਿੱਚ ਮੌਜੂਦ ਨਹੀਂ ਹੈ। ਸਾਨੂੰ ਇਹ ਵੀ ਪਤਾ ਲੱਗਾ ਕਿ ਇਸ ਬਾਰੇ ਇਹਨਾਂ ਅਫਸਰਾਂ ਵੱਲੋਂ ਚੰਡੀਗੜ੍ਹ ਪੁਲਿਸ ਨੂੰ ਸ਼ਿਕਾਇਤ ਵੀ ਕੀਤੀ ਗਈ ਕਿ ਉਹ ਚਿੱਠੀ ਜਿਹੜੀ ਹੈ ਉਹ ਰਿਕਾਰਡ ਦੇ ਵਿੱਚੋਂ ਗਵਾਚ ਗਈ ਹੈ। ਹੁਣ ਸਵਾਲ ਇਹ ਹੈ ਕਿ ਇਕੱਲੀ ਚਿੱਠੀ ਗਵਾਚਣੀ ਸੀ। ਚਲੋ, ਆਪਣੀ ਇਨਕੁਆਇਰੀ ਰਿਪੋਰਟ ਤੋਂ ਬਾਅਦ ਤਿੰਨਾਂ ਅਫਸਰਾਂ ਨੇ ਸਿਫਾਰਿਸ਼ ਕੀਤੀ ਕਿ PSIEC ਦਾ ਇਹ ਘੁਟਾਲਾ ਜਿਹੜਾ, ਇਹਦੇ ਅਧਿਕਾਰੀਆਂ ਨੂੰ ਸਿਰਫ ਚਾਰਜ ਸ਼ੀਟ ਕਰ ਦਿੱਤਾ ਜਾਵੇ, ਵਿਜੀਲੈਂਸ ਨੂੰ ਮਾਮਲਾ ਦੇਣ ਦੀ ਕੋਈ ਲੋੜ ਨਹੀਂ ਤੇ ਨਾ ਹੀ ਕੋਈ FIR ਦਰਜ ਕਰਨ ਦੀ ਲੋੜ ਹੈ।
ਗੱਲ ਤਾਂ ਇੱਥੋਂ ਤੱਕ ਆ ਗਈ ਕਿ ਇਹਨਾਂ ਅਫਸਰਾਂ ਨੂੰ ਛੱਡ ਦਿੱਤਾ ਜਾਵੇ, ਕਿਉਂਕਿ ਇਹਨਾਂ ਉੱਤੇ ਕੋਈ ਵੀ ਚਾਰਜ ਪ੍ਰੂਵ ਨਹੀਂ ਹੁੰਦੇ, ਤੇ ਫਿਰ ਇਹ ਘੁਟਾਲਾ ਕਰ ਕੌਣ ਗਿਆ, ਸਭ ਤੋਂ ਵੱਡਾ ਸਵਾਲ ਹੈ। ਸਵਾਲ ਇਹ ਵੀ ਹੈ ਕਿ ਆਖਰਕਾਰ ਜੇ ਘੁਟਾਲਾ ਹੋਇਆ ਹੀ ਨਹੀਂ ਸੀ ਤੇ ਫਿਰ ਸਾਬਕਾ ਮੰਤਰੀ ਸੁੰਦਰ ਸ਼ਾਮ ਅਰੋੜਾ ਵਿਜੀਲੈਂਸ ਦੇ AIG Manmohan Sharma ਨੂੰ 50 ਲੱਖ ਰੁਪਏ ਦੀ ਰਿਸ਼ਵਤ ਦੇਣ ਵਾਸਤੇ ਕਿਉਂ ਗਏ ਸਨ ਤੇ ਇਹ ਆਖਿਆ ਸੀ ਵੀ ਇੰਨੇ ਹੀ ਪੈਸੇ ਤੈਨੂੰ ਹੋਰ ਵੀ ਦੇ ਦਿਆਂਗੇ, ਜਿਸ ਤੋਂ ਬਾਅਦ ਵਿਜੀਲੈਂਸ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀਗਾ। ਪੰਜਾਬ ਅਗੇਂਸਟ ਕਰਪਸ਼ਨ ਦੇ ਸਤਨਾਮ ਸਿੰਘ ਦਾਊ ਨੇ ਇਹ ਮਾਮਲੇ ਦਾ ਪਿੱਛਾ ਨਹੀਂ ਛੱਡਿਆ, ਕਿਉਂਕਿ ਉਹਨਾਂ ਨੇ ਇਸ ਦਾ ਖੁਲਾਸਾ ਕੀਤਾ ਸੀ। ਹੁਣ ਸਕੱਤਰ ਚੌਕਸੀ ਵਿਭਾਗ ਵੱਲੋਂ ਦੋਸ਼ੀ ਅਫਸਰਾਂ ਦੇ ਖਿਲਾਫ 17A Prevention of Corruption Act ਦੇ ਤਹਿਤ ਵਿਜੀਲੈਂਸ ਇਨਕੁਆਇਰੀ ਕਰਨ ਦੀ ਮੰਗ ਕੀਤੀ ਗਈ ਹੈ। ਸਾਫ਼ ਲਿਖਿਆ ਹੈ ਕਿ ਵਿਸ਼ਾ ਇਸ ਕੇਸ ਦੇ ਸੰਬੰਧ ਵਿੱਚ ਮੈਨੇਜਿੰਗ ਡਾਇਰੈਕਟਰ ਪੰਜਾਬ ਲਘੂ ਉਦਯੋਗ ਤੇ ਨਿਰਯਾਤ ਨਿਗਮ ਵੱਲੋਂ ਪ੍ਰਾਪਤ ਹੋਏ ਪੱਤਰ ਰਾਹੀਂ ਜਾਰੀ ਕੀਤੇ ਹੁਕਮਾਂ ਦੀ ਕਾਪੀ ਸੰਬੰਧੀ ਲੋੜੀਂਦੀ ਕਾਰਵਾਈ ਕਰਨ ਹਿੱਤ ਭੇਜੇ ਹੋਏ ਲਿਖਿਆ ਜਾਂਦਾ ਹੈ। ਮਾਮਲੇ ਸੰਬੰਧੀ ਕੀਤੀ ਗਈ ਕਾਰਵਾਈ ਬਾਰੇ ਇਸ ਵਿਭਾਗ ਨੂੰ ਜਾਣੂ ਕਰਾਉਣ ਦੀ ਖੇਚਲ ਕੀਤੀ ਜਾਵੇ। ਸਤਨਾਮ ਸਿੰਘ ਦਾਊ ਆਪਣੇ ਸਟੈਂਡ ਤੇ ਅੜੇ ਰਹੇ, ਰੌਲਾ ਪਾਉਂਦੇ ਰਹੇ ਕਿ ਜਿਹੜੀ ਚਿੱਠੀ ਦਾ ਹਵਾਲਾ ਦੇ ਕੇ ਭ੍ਰਸ਼ਟ ਅਫਸਰਾਂ ਨੂੰ ਛੱਡਿਆ ਜਾ ਰਿਹਾ ਹੈ, ਉਹ ਚਿੱਠੀ ਕਦੀ ਲਿਖੀ ਹੀ ਨਹੀਂ ਸੀ ਗਈ, ਕਿਉਂਕਿ ਜੇ ਉਹ ਚਿੱਠੀ ਲਿਖੀ ਗਈ ਹੁੰਦੀ ਤਾਂ ਜ਼ਰੂਰ ਕਿਤੇ ਨਾ ਕਿਤੇ ਰਿਕਾਰਡ ਦੇ ਵਿੱਚ ਲੱਗੀ ਹੋਣੀ ਸੀ। ਇਸ ਤੋਂ ਪਹਿਲਾਂ ਵੀ ਇਸ ਮਾਮਲੇ ਦੇ ਵਿੱਚ ਅਸੀਂ ਕਈ ਖਬਰਾਂ ਆਪਣੇ ਚੈਨਲ ਤੇ ਕਰ ਚੁੱਕੇ ਹਾਂ। ਸਤਨਾਮ ਸਿੰਘ ਦਾਊ ਵੱਲੋਂ ਹਾਈ ਕੋਰਟ ਦੇ ਵਿੱਚ ਪਬਲਿਕ ਇੰਟਰਸਟ ਲਿਟੀਗੇਸ਼ਨ 2021 ਦੇ ਵਿੱਚ ਪਾ ਦਿੱਤੀ ਜਾਂਦੀ ਹੈ, ਜਿਹਦੀ ਸੁਣਵਾਈ ਇੱਕ ਦਿਨ ਪਹਿਲਾਂ 21 ਫਰਵਰੀ ਨੂੰ ਹੀ ਹੋਈ ਹੈ। PSIC ਦੇ ਅਫਸਰਾਂ ਦੇ ਇਹ ਵੀ ਮੰਨ ਲਿਆ ਕਿ ਅਜਿਹੀ ਕੋਈ ਚਿੱਠੀ ਨਹੀਂ ਸੀ ਜਿਸ ਦਾ ਹਵਾਲਾ ਦੇ ਕੇ ਵਿਜੀਲੈਂਸ ਨੂੰ ਕਾਰਵਾਈ ਕਰਨ ਤੋਂ ਰੋਕਿਆ ਗਿਆ ਸੀ। ਤੁਹਾਨੂੰ ਇਹ ਵੀ ਦੱਸ ਦਈਏ ਕਿ ਇਹ ਵਿਜੀਲੈਂਸ ਦੇ ਇੱਕ ਅਫਸਰ ਵੱਲੋਂ ਇਨਕੁਆਇਰੀ ਕੀਤੀ ਗਈ ਸੀ 2018 ਦੇ ਵਿੱਚ, ਜਿਹੜੇ ਉਸ ਵੇਲੇ ਸਨ ਆਸ਼ੀਸ਼ ਕਪੂਰ AIG ਸਨ ਤੇ ਆਪ ਹੀ ਕਈ ਤਰ੍ਹਾਂ ਦੇ ਕੇਸਾਂ ਦੇ ਵਿੱਚ ਹੁਣ ਫਸੇ ਹੋਏ ਨੇ। ਹੁਣ ਵਿਜੀਲੈਂਸ ਨੇ ਇਨਕੁਆਇਰੀ ਕੀਤੀ ਕੀ ਇਨਕੁਆਇਰੀ ਇਹ ਕੀਤੀ ਕਿ ਇਹਨਾਂ ਅਫਸਰਾਂ ਦੇ ਖਿਲਾਫ ਜਿਨ੍ਹਾਂ ਨੇ ਪੰਜਾਬ ਸਰਕਾਰ ਦੇ ਖਜ਼ਾਨੇ ਨੂੰ ਚੂਨਾ ਲਾਇਆ ਤੇ ਜਾਲੀ ਰਜਿਸਟਰੀਆਂ ਕਰ ਦਿੱਤੀਆਂ ਆਪਣੇ ਨਾਵਾਂ ਤੇ ਜਾਂ ਫਿਰ ਆਪਣੇ ਰਿਸ਼ਤੇਦਾਰਾਂ ਦੇ ਨਾਂ ਤੇ ਵੱਡੇ ਵੱਡੇ ਪਲਾਟ ਲੈ ਲਏ ਨੇ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਣੀ ਚਾਹੀਦੀ ਸੀ, ਪਰ ਉਹਨਾਂ ਨੂੰ ਕਿਸ ਤਰ੍ਹਾਂ ਬਚਾ ਲਿਆ ਜਾਂਦਾ ਹੈ। ਬਾਅਦ ਦੇ ਵਿੱਚ ਇਹ ਵੀ ਮਾਮਲਾ ਸਾਹਮਣੇ ਆਇਆ ਕਿ ਇਸ ਮਾਮਲੇ ਨੂੰ ਠੰਡੇ ਬਸਤੇ ਪਾਉਣ ਦੇ ਵਿੱਚ ਪੂਰੀ ਇੱਕ ਅਫਸਰਾਂ ਦੀ ਲੌਬੀ ਖੜੀ ਹੋ ਗਈ ਹੈ ਤੇ ਸਰਕਾਰ ਨੂੰ ਵੀ ਡਰਾਉਣ ਲੱਗ ਪਏ ਨੇ ਵੀ ਜੇ ਅਫਸਰਾਂ ਤੇ ਕੋਈ ਕਾਰਵਾਈ ਕੀਤੀ ਤੇ ਫਿਰ ਉਹਨਾਂ ਲਈ ਵੀ ਚੰਗਾ ਨਹੀਂ ਹੋਏਗਾ। ਹੁਣ ਸਵਾਲਾਂ ਦੇ ਘੇਰੇ 'ਚ ਹੈ ਕਿ ਜਿਹੜੀ ਇਨਕੁਆਇਰੀ ਕੀਤੀ ਗਈ ਸੀ ਇਹ ਕਿਸ ਆਧਾਰ ਤੇ ਕੀਤੀ ਗਈ ਸੀ, ਇਹ ਰਿਪੋਰਟ ਕਿਸ ਆਧਾਰ ਤੇ ਦਿੱਤੀ ਗਈ। ਨਵੀਂ ਸਰਕਾਰ ਬਣੀ ਸੀ ਕਿ ਜ਼ੀਰੋ ਟੋਲਰੈਂਸ ਅਗੇਂਸਟ ਕਰਪਸ਼ਨ, ਭ੍ਰਸ਼ਟਾਚਾਰ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਏਗਾ, ਇਸੇ ਨੂੰ ਲੈ ਕੇ ਸਰਕਾਰ ਬਣੀ ਸੀ। 92 ਐਮਐਲਏ ਬਣੇ, ਮਾਮਲਾ ਫਿਰ ਸੁਰਖੀਆਂ 'ਚ ਆ ਜਾਂਦਾ ਹੈ। ਮੁੱਖ ਸਕੱਤਰ ਅਨੁਰਾਗ ਵਰਮਾ ਵੱਲੋਂ ਇਸ ਮਾਮਲੇ ਨੂੰ ਇੱਕ ਵਾਰ ਫਿਰ ਘੋਖਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। PSIEC ਦੇ ਮੈਨੇਜਿੰਗ ਡਾਇਰੈਕਟਰ IAS ਅਫਸਰ ਬਲਦੀਪ ਕੌਰ ਵੱਲੋਂ ਹੁਣ ਲਿਖਿਆ ਗਿਆ ਕਿ ਇਸ ਕੇਸ ਨੂੰ ਪੂਰੀ ਤਰ੍ਹਾਂ ਘੋਖਿਆ ਜਾਣਾ ਚਾਹੀਦਾ ਹੈ। 17A of ਜਿਹੜਾ ਪ੍ਰੀਵੈਂਸ਼ਨ ਐਕਟ ਹੈ, ਆਫ ਕਰਪਸ਼ਨ ਐਕਟ 1988 ਦੇ ਤਹਿਤ, ਜਿਹੜੀ ਕਿ ਬਾਅਦ ਦੇ ਵਿੱਚੋਂ ਸੋਧ ਕੀਤੀ ਸੀ 2018 ਦੇ ਵਿੱਚ, ਇਹਦੇ ਵਿੱਚ ਜਾਂਚ ਕਰਨ ਦੀ ਮਨਜ਼ੂਰੀ ਦੇ ਦਿੱਤੀ ਗਈ ਹੈ। ਸਾਨੂੰ ਜਾਣਕਾਰੀ ਮਿਲੀ ਹੈ ਕਿ ਇਸ ਮਾਮਲੇ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ, ਚੀਫ ਸੈਕਟਰੀ ਅਨੁਰਾਗ ਵਰਮਾ ਤੇ IAS ਅਫਸਰ ਬਲਦੀਪ ਕੌਰ ਤੇ ਐਡਵੋਕੇਟ ਜਨਰਲ ਦੀਆਂ ਇਸ ਸੰਬੰਧ ਦੇ ਵਿੱਚ ਕਈ ਬੈਠਕਾਂ ਹੋਈਆਂ ਤੇ ਉਹਨਾਂ ਬੈਠਕਾਂ ਦੇ ਵਿੱਚ ਭ੍ਰਸ਼ਟਾਚਾਰੀਆਂ ਦੇ ਉੱਤੇ ਕਾਰਵਾਈ ਕਰਨ ਦਾ ਫੈਸਲਾ ਲਿਆ ਗਿਆ। ਸੈਂਕੜੇ ਕਰੋੜਾਂ ਦੇ ਘੁਟਾਲੇ ਹੁੰਦੇ ਨੇ, ਅਫਸਰਾਂ ਕਰ ਲੈਂਦੇ ਨੇ ਤੇ ਫਿਰ ਜਿਹੜੇ ਹੈ ਕਿ ਇਹਨਾਂ ਨੂੰ ਛੱਡ ਦਿੱਤਾ ਜਾਂਦਾ। ਪਹਿਲਾਂ ਤੇ ਕੋਈ ਸ਼ਿਕਾਇਤ ਕਰਦਾ ਨਹੀਂ, ਸ਼ਿਕਾਇਤ ਕਰਦਾ ਤੇ ਫਿਰ ਕਾਰਵਾਈ ਹੁੰਦੀ ਨਹੀਂ, ਉਹਨੂੰ ਹੀ ਉਲਝਾ ਦਿੱਤਾ ਜਾਂਦਾ। ਪਰ ਹੁਣ ਮੁੱਖ ਮੰਤਰੀ ਭਗਵੰਤ ਮਾਨ ਵਾਲੀ ਸਰਕਾਰ, ਜ਼ੀਰੋ ਟੋਲਰੈਂਸ ਅਗੇਂਸਟ ਕਰਪਸ਼ਨ, ਲੱਗਦਾ ਕਿ ਇਸ ਵਾਰ ਹੁਣ ਭ੍ਰਸ਼ਟ ਅਧਿਕਾਰੀਆਂ ਦੀ ਖੈਰ ਨਹੀਂ। ਸਵਾਲ ਕਈ ਖੜੇ ਹੁੰਦੇ ਨੇ ਕਿ ਉਹ ਤਿੰਨ IAS ਅਧਿਕਾਰੀ ਜਿਨ੍ਹਾਂ ਵੱਲੋਂ ਇਹ ਰਿਪੋਰਟ ਤਿਆਰ ਕੀਤੀ ਗਈ, ਉਹਨਾਂ ਨੇ ਸਰਕਾਰ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਦਕਿ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਵੱਲੋਂ ਉਸ ਵੇਲੇ ਕੋਈ ਚਿੱਠੀ ਲਿਖੀ ਹੀ ਨਹੀਂ ਸੀ ਗਈ। ਅਸੀਂ ਪਹਿਲੇ ਗੱਲਬਾਤ ਕਰਾਂਗੇ ਇਸ ਨੂੰ ਲੈ ਕੇ ਸਤਨਾਮ ਸਿੰਘ ਦਾਊਂ ਦੇ ਨਾਲ। ਸਾਡੇ ਨਾਲ ਜੁੜੇ ਨੇ ਫੋਨ ਦੇ ਉੱਤੇ ਪੰਜਾਬ ਅਗੇਂਸਟ ਕਰਪਸ਼ਨ ਦੇ ਸਤਨਾਮ ਸਿੰਘ ਦਾਊਂ।
ਹਾਂਜੀ ਸਤਨਾਮ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਨਾਮ ਜੀ, ਤੁਹਾਡੇ ਵੱਲੋਂ ਇੱਕ ਮੈਟਰ ਚੁੱਕਿਆ ਗਿਆ ਸੀ ਜਿਹੜਾ PSIEC ਦਾ ਘੁਟਾਲਾ ਹੋਇਆ ਸੀਗਾ। ਦੱਸਿਆ ਜਾ ਰਿਹਾ ਹੈ ਕੋਈ 4-500 ਕਰੋੜ ਦਾ ਘੁਟਾਲਾ ਹੈ, ਤੁਸੀਂ ਇਹ ਖੁਲਾਸਾ ਕੀਤਾ ਸੀ।
ਇਹ 4-500 ਕਰੋੜ ਨਹੀਂ, 50-60 ਹਜ਼ਾਰ ਕਰੋੜ ਤੋਂ ਲੈ ਕੇ 2 ਲੱਖ ਕਰੋੜ ਤੱਕ ਦਾ।
ਅੱਛਾ।
ਹਾਂਜੀ।
ਅੱਛਾ, ਤੁਸੀਂ ਇਹ ਕਿਸ ਤਰ੍ਹਾਂ ਐਡਾ ਵੱਡਾ ਘੁਟਾਲਾ ਤੁਸੀਂ ਕਹਿ ਸਕਦੇ ਹੋ?
ਪੂਰੀ ਡਿਟੇਲ 'ਚ ਗੱਲ ਦੱਸਾਂਗਾ। ਇਸੇ ਲਈ ਇਹ ਵੱਡਾ ਘੁਟਾਲਾ ਹੈ। ਇਹਦੇ 'ਚ IAS ਅਫਸਰ, ਮੁੱਖ ਮੰਤਰੀ, PCS ਅਫਸਰ, ਬਹੁਤ ਵੱਡੇ ਵੱਡੇ ਪ੍ਰਾਪਰਟੀ ਡੀਲਰ, ਉਹ ਸਾਰੇ ਇਹਦੇ ਵਿੱਚ ਬਹੁਤ ਸਾਰੇ ਲੋਕ ਦੋਸ਼ੀ ਹੈ। ਇਹ ਜੇ ਤੁਸੀਂ ਦੇਖਣਾ ਹੋਵੇ ਘੁਟਾਲਾ ਕਿੱਡਾ ਵੱਡਾ ਹੋ ਸਕਦਾ, ਯਾਦ ਕਰੋ ਇੱਕ ਮੋਹਾਲੀ 'ਚ ਫਿਲਿਪਸ ਪਲਾਟ ਸਕੈਂਡਲ ਹੋਇਆ ਸੀਗਾ, 700 ਕਰੋੜ ਦਾ ਕਹਿ ਰਹੀ ਸੀ ਸਰਕਾਰ ਉਹਨੂੰ। ਉਹ ਸਿਰਫ ਇੱਕ ਫੈਕਟਰੀ ਦੇ ਪਲਾਟ ਦਾ ਘੁਟਾਲਾ ਸੀ, ਜਿਹਦੇ ਵਿੱਚ ਸ਼ਾਮ ਸੁੰਦਰ ਅਰੋੜਾ 1 ਕਰੋੜ ਰੁਪਏ ਵਿਜੀਲੈਂਸ ਨੂੰ ਰਿਸ਼ਵਤ ਦੀ ਪੇਸ਼ਕਸ਼ ਕਰਦਾ ਸੀ। ਸਾਨੂੰ ਵੀ 60 ਕਰੋੜ ਦੀ ਆਫਰ ਆਈ ਸੀ ਇਸ ਮਾਮਲੇ 'ਚ।
ਕਿੰਨੀ ਦੀ?
ਕਿ ਆਪਸ ਵਿੱਚ ਵੰਡ ਲਓ। 60 ਕਰੋੜ ਦੀ ਆਫਰ ਆਈ ਸੀ ਸਾਨੂੰ।
60 ਕਰੋੜ ਰੁਪਏ ਦੀ?
ਹਾਂ, ਕਿ ਆਪਸ ਦੇ ਵਿੱਚ ਵੰਡ ਲਓ।
ਓਕੇ।
ਹੁਣ ਜੇ ਦੇਖਿਆ ਜਾਵੇ 700 ਕਰੋੜ ਦੇ ਪਲਾਟ ਪਿੱਛੇ ਕੋਈ 60 ਕਰੋੜ ਦੀ ਰਿਸ਼ਵਤ ਕਿਉਂ ਦੇਵੇਗਾ? ਇਹ ਇੱਕ ਪਲਾਟ ਦੀ ਗੱਲ ਕਰਦਾ, ਐਦਾਂ ਦੇ 500 ਪਲਾਟ ਮਲਟੀਪਲਾਈ ਕਰ ਲਓ।
ਓਕੇ।
ਹਾਂਜੀ, ਤੇ 500 ਪਲਾਟ ਦੇ ਵਿੱਚੋਂ ਕੋਈ 2 ਕਰੋੜ ਦਾ ਵੀ ਹੋ ਸਕਦਾ, ਕੋਈ 2000 ਕਰੋੜ ਦਾ ਵੀ ਹੋ ਸਕਦਾ।
ਓਕੇ।
ਤੇ ਉਹ ਪਲਾਟ ਦਾ ਇਹ ਸਕੈਂਡਲ ਹੈਗਾ, 500 ਤੋਂ ਵੱਧ ਪਲਾਟਾਂ ਦਾ ਸਕੈਂਡਲ ਹੈਗਾ ਇਹ। ਕਈ ਤਾਂ ਅਜਿਹੇ ਪਲਾਟ ਹੈ ਜਿਹੜਾ ਡਿਸਟ੍ਰਿਕਟ ਕੋਰਟ ਮੋਹਾਲੀ ਆ, ਉਹਦੇ ਸਾਹਮਣੇ ਪਲਾਟ ਹੈ, 150 200 ਕਰੋੜ ਦੇ ਪਲਾਟ ਵੀ ਬਹੁਤ ਸਾਰੇ ਹੈਗੇ ਆ। ਰਣਵੈਕਸੀ ਦਾ ਪਲਾਟ ਜਿਹੜਾ ਹੈ, ESPL Punjab government ਦੀ ਕੰਪਿਊਟਰ ਬਣਾਉਣ ਵਾਲੀ ਕੰਪਨੀ ਸੀ, ਉਹਦਾ ਪਲਾਟ ਵੀ ਹੋ ਸਕਦਾ 2-3 ਹਜ਼ਾਰ ਕਰੋੜ ਦਾ ਹੋਏ। ਇਸ ਤਰੀਕੇ ਨਾਲ ਇਹ 50,000 ਕਰੋੜ ਤੋਂ ਲੈ ਕੇ ਸਾਡੇ ਮੇਰੇ ਮੁਤਾਬਕ 2 ਲੱਖ ਕਰੋੜ ਦੇ ਨੇੜੇ ਜਾਏਗੀ।
ਅੱਛਾ ਸਤਨਾਮ ਜੀ, ਇਹ ਮਾਮਲਾ ਉਦੋਂ ਜਦੋਂ ਸਾਹਮਣੇ ਆਇਆ ਸੀ, ਜਦੋਂ ਸ਼ਾਮ ਸੁੰਦਰ ਅਰੋੜਾ ਨੂੰ ਗ੍ਰਿਫਤਾਰ ਕੀਤਾ ਗਿਆ 50 ਲੱਖ ਰੁਪਏ ਦੀ ਰਿਸ਼ਵਤ ਦੇਣ ਦੇ ਮਾਮਲੇ ਦੇ ਵਿੱਚ, ਤੇ ਉਸ ਤੋਂ ਬਾਅਦ ਇਹ ਸਾਹਮਣੇ ਆਇਆ ਸੀਗਾ ਕਿ ਪਹਿਲੇ ਇੱਕ ਜਦੋਂ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਹੁੰਦੇ ਸੀ ਕਿ ਤਿੰਨ ਅਫਸਰਾਂ ਦੀ ਇੱਕ ਕਮੇਟੀ ਬਣਾਤੀ ਗਈ, ਕਿਉਂਕਿ ਉਦੋਂ ਵੀ ਮਾਮਲਾ ਬਹੁਤ ਸੁਰਖੀਆਂ 'ਚ ਆਇਆ ਤੇ ਕਿਹਾ ਗਿਆ ਇਹਦੀ ਜਾਂਚ ਵਿਜੀਲੈਂਸ ਕਰੇਗੀ।
ਜੀ ਜੀ।
ਪਰ ਇਹ ਜਦੋਂ ਵਿਜੀਲੈਂਸ ਤੇ ਅਫਸਰਾਂ ਦਾ ਨਾਂ ਆਉਂਦਾ ਨਾ ਜੀ, ਤੇ ਉਦੋਂ ਇਹਨਾਂ ਨੂੰ 17A under ਕਹਿੰਦਾ ਨਾ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਯਾਦ ਆ ਜਾਂਦੀ ਇਹਨਾਂ ਨੂੰ ਤੇ ਉਹਦਾ ਸਹਾਰਾ ਲੈ ਕੇ ਬਚਦੇ ਨੇ।
ਜੀ,
ਪਰ ਹੁਣ ਜਿਹੜੀ ਨਵੀਂ ਗੱਲ ਸਾਹਮਣੇ ਆਈ ਹੈ, ਜਿਹੜੇ ਬਲਦੀਪ ਕੌਰ ਨੇ, ਉਹਨਾਂ ਨੇ ਮਤਲਬ ਐਸੀ ਕੋਈ ਚਿੱਠੀ ਹੀ ਐਗਜ਼ਿਸਟ ਨਹੀਂ ਕਰਦੀ।
ਹਾਂ, ਹੁਣ ਮੈਂ ਇਹਨੂੰ ਥੋੜ੍ਹਾ ਪਿੱਛੇ ਜਾਣਾ ਪਏਗਾ।
ਜੀ।
ਇਹ ਮਾਮਲਾ ਹਾਈਲਾਈਟ ਮੁੜ ਚਰਚਾ ਇਸ ਕਰਕੇ ਹੈ, ਅਸੀਂ ਪਿਛਲੀ ਸਰਕਾਰ ਸਮੇਂ ਵੀ ਰੌਲਾ ਪਾ ਰਹੇ ਸੀ, ਹਾਈ ਕੋਰਟ ਵੀ ਕੇਸ ਦਾਇਰ ਕੀਤਾ ਸੀ ਟੀਮ ਦੇ ਲੋਕਾਂ ਨੇ, ਉਸ ਤੋਂ ਪਿਛਲੀ ਸਰਕਾਰ 'ਚ ਵੀ ਅਸੀਂ ਰੌਲਾ ਪਾਉਂਦੇ ਰਹੇ।
ਜੀ। ਜੀ। ਜੀ।
ਤੇ ਹੁਣ ਜਦੋਂ ਨਵੀਂ ਸਰਕਾਰ ਭਗਵੰਤ ਮਾਨ ਦੀ ਸਰਕਾਰ ਬਣੀ ਸੀ, ਤਾਂ ਪਿਛਲੇ ਸਾਲ ਮਈ ਦੇ ਜਿਹੜਾ ਸੈਸ਼ਨ ਚੱਲ ਰਿਹਾ ਸੀ ਵਿਧਾਨ ਸਭਾ ਦਾ, ਮੈਂ ਖੁਦ ਆਪਣੀ ਟੀਮ ਨੂੰ ਲੈ ਕੇ ਵਿਧਾਨ ਸਭਾ ਦੇ ਮੁੱਖ ਗੇਟ ਤੇ ਚੰਡੀਗੜ੍ਹ ਪਹੁੰਚਿਆ ਸੀ।
ਜੀ। ਜੀ।
ਅਸੀਂ ਅਰੈਸਟ ਵੀ ਹੋਏ ਸੀ ਉਦੋਂ, ਸਾਰਾ ਦਿਨ ਚੰਡੀਗੜ੍ਹ ਪੁਲਿਸ ਦੇ ਥਾਣੇ 'ਚ ਰਹੇ ਹਾਂ।
ਜੀ।
ਉਦੋਂ ਅਸੀਂ ਪਹਿਲੀ ਵਾਰੀ ਹੰਗਾਮਾ ਕੀਤਾ ਸੀ ਕਿ ਜਿਹੜੇ ਇਹ ਤਿੰਨ IAS ਅਫਸਰ ਹੈ ਜਿਨ੍ਹਾਂ ਖਿਲਾਫ ਕਾਰਵਾਈ ਹੋ ਸਕਦੀ ਹੈ, ਜਿਹਨੇ ਮੁੱਖ ਮੰਤਰੀ ਦੀ ਜਾਲੀ ਚਿੱਠੀ ਦਾ ਹਵਾਲਾ ਦੇ ਕੇ ਸਰਕਾਰ ਨੂੰ ਗੁੰਮਰਾਹ ਕੀਤਾ, ਅਰਬਾਂ ਰੁਪਏ ਸਰਕਾਰ ਦੇ ਖਿਲਾਫ ਕੀਤੇ ਤੇ ਅਦਾਲਤਾਂ ਨੂੰ ਗੁੰਮਰਾਹ ਕੀਤਾ।
ਜੀ। ਜੀ। ਜੀ।
ਅਸੀਂ ਕਿਹਾ ਵੀ ਉਹ, ਮੈਂ ਖੁਦ ਬੋਲਿਆ, ਮੈਂ ਸ਼ਬਦ ਬੋਲ ਦਿੰਦਾ ਵੀ ਚੋਰ ਅਧਿਕਾਰੀ ਮੁੱਖ ਮੰਤਰੀ ਸਾਹਿਬ ਤੇਰੀ ਵਿਧਾਨ ਸਭਾ 'ਚ ਬੈਠੇ ਆ, ਉਹ 'ਚ IAS ਅਫਸਰ ਰਾਹੁਲ ਭੰਡਾਰੀ ਹੈ, IAS ਅਫਸਰ ਨੀਲਿਮਾ ਹੈ, IAS ਅਫਸਰ ਰਜਤ ਅਗਰਵਾਲ ਹੈ।
ਹਾਂ। ਜੀ। ਜੀ। ਜੀ।
ਇਹ ਚੋਰ ਅਧਿਕਾਰੀ ਬੈਠੇ, ਮੈਂ ਬੋਲਿਆ ਸੀ। ਹੁਣ ਮਾਮਲਾ ਕੀ ਹੈ ਇਹਦੀ ਪਹਿਲੇ ਕਦੇ ਸ਼ਿਕਾਇਤਾਂ ਹੋਈਆਂ 2016-17 ਚ, ਉਹਦੇ ਵਿੱਚ ਦੱਸਿਆ ਗਿਆ ਸੀ ਕਿ ਇਸ ਤਰੀਕੇ ਦਾ ਇੱਕ ਸਕੈਂਡਲ ਹੈ, ਬਹੁਤ ਸਾਰੇ ਪਲਾਟਾਂ ਦਾ ਸਕੈਂਡਲ ਹੈਗਾ।
ਜੀ। ਜੀ। ਜੀ।
ਤੇ ਇਹਦੇ ਵਿੱਚ ਵਿਜੀਲੈਂਸ ਦੇ ਅਧਿਕਾਰੀਆਂ ਨੇ ਉਦੋਂ ਸਿਫਾਰਸ਼ ਕਰ ਦਿੱਤੀ ਸੀ, ਇਨਕੁਆਇਰੀ ਨੰਬਰ 3 ਆਪਾਂ ਇਹਨੂੰ ਕਹਿੰਦੇ ਆ, ਇਨਕੁਆਇਰੀ ਨੰਬਰ 3 ਸਨ 2018 ਚ ਸਿਫਾਰਸ਼ ਕਰ ਦਿੱਤੀ, ਜਿਹੜੀ ਅੱਜ ਤੁਸੀਂ ਚਿੱਠੀ ਪੜ੍ਹ ਰਹੇ ਆ, ਕਿ ਇਸ ਸਕੈਂਡਲ 'ਚ ਪਰਚਾ ਦਰਜ ਕੀਤਾ ਜਾਵੇ।
ਜੀ। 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 ਜੀ।
ਤੇ ਪਰਚਾ ਦਰਜ ਕਰਕੇ ਦੋਸ਼ੀ ਵੀ ਕੁਝ ਅਫਸਰ ਜਿਹੜੇ ਤੁਸੀਂ ਅੱਜ ਚਿੱਠੀ 'ਚ ਪੜ੍ਹ ਰਹੇ ਆ, ਇਹ ਦੋਸ਼ੀ ਅਫਸਰਾਂ ਖਿਲਾਫ ਕਾਰਵਾਈ ਕੀਤੀ ਜਾਵੇ।
ਜੀ। ਜੀ।
ਹੁਣ ਇਹ ਤਾਂ ਜੇ ਤਾਂ ਸਕੈਂਡਲ ਕੋਈ ਛੋਟਾ ਮੋਟਾ ਹੁੰਦਾ, ਦੋਸ਼ੀ ਅਫਸਰ ਕੋਈ ਛੋਟੇ ਮੋਟੇ ਹੁੰਦੇ ਆ, ਤਾਂ ਹੋ ਸਕਦਾ ਕਾਰਵਾਈ ਹੋ ਜਾਂਦੀ ਹੈ।
ਜੀ। ਜੀ।
ਹੁਣ ਇਹਨਾਂ ਦੋਸ਼ੀ ਅਫਸਰਾਂ ਨੂੰ ਤੇ ਭੂ ਮਾਫੀਆ ਨੂੰ ਬਚਾਉਣ ਵਾਸਤੇ ਤਿੰਨ IAS ਅਫਸਰਾਂ ਤੇ ਮੁੱਖ ਮੰਤਰੀ ਨੇ ਸ਼ਡਯੰਤਰ ਖੇਡਿਆ, ਚੱਕਰ ਵੀ ਬਣਾਇਆ।
ਜੀ। ਜੀ। ਮੁੱਖ ਮੰਤਰੀ ਕਿਹੜਾ ਉਸ ਵੇਲੇ?
ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਉਦੋਂ।
ਅੱਛਾ।
ਠੀਕ ਹੈ, ਕੈਪਟਨ ਅਮਰਿੰਦਰ ਦਾ ਸਾਈਨ ਨਹੀਂ ਹੈ, ਕਿਧਰੇ ਨਾਮ ਨਹੀਂ ਆਏਗਾ, ਪਰ ਉਹ ਦੋਸ਼ੀ ਹੈ।
ਜੀ।
ਉਹਦੇ ਅਧਿਕਾਰ ਦੇ ਵਿੱਚ, ਉਹਦੀ ਜਦੋਂ ਉਹਦਾ ਰਾਜ ਸੀ, ਉਹਦੀ ਸੱਤਾ ਸੀ, ਤਾਂ ਉਹਦੇ ਅਫਸਰਾਂ ਨੇ, ਆਈਐਸ ਅਫਸਰਾਂ ਨੇ, ਰਜਤ ਅਗਰਵਾਲ, ਰਾਹੁਲ ਭੰਡਾਰੀ ਤੇ ਨੀਲਿਮਾ ਨੇ ਇੱਕ ਚਿੱਠੀ ਲਿਖੀ ਕਿ ਕੈਪਟਨ ਅਮਰਿੰਦਰ ਨੇ ਚਿੱਠੀ ਲਿਖ ਕੇ ਸਾਡੀ ਡਿਊਟੀ ਲਾਈ ਹੈ ਕਿ ਜੋ ਜਾਂਚ ਵਿਜੀਲੈਂਸ ਬਿਊਰੋ ਨੇ ਕੀਤੀ ਹੈ, ਹੁਣ ਵਿਜੀਲੈਂਸ ਬਿਊਰੋ ਨਹੀਂ, ਇਹ ਅਸੀਂ ਤਿੰਨ ਆਈਐਸ ਅਫਸਰ ਕਰਾਂਗੇ।
ਜੀ। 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 ਓਕੇ।
ਹੁਣ ਮੈਂ ਇਹ ਕਹਿ ਰਿਹਾ ਵੀ ਚੋਰ ਕਹਿੰਦੇ ਕਿ ਅਸੀਂ ਆਪਣੀ ਚੋਰੀ ਦੀ ਜਾਂਚ ਪੜਤਾਲ ਆਪ ਹੀ ਕਰਾਂਗੇ, ਅਸੀਂ ਚੋਰੀ ਕੀਤੀ ਕਿ ਨਹੀਂ ਕੀਤੀ।
ਜੀ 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 ਜੀ।
ਤੇ ਉਹਨਾਂ ਨੇ ਵਿਜੀਲੈਂਸ ਬਿਊਰੋ ਨੂੰ ਚਿੱਠੀ ਲਿਖ ਦਿੱਤੀ ਕਿ ਮੁੱਖ ਮੰਤਰੀ ਦੀਆਂ ਹਦਾਇਤਾਂ ਦੇ ਆਧਾਰ ਤੇ ਅਸੀਂ ਇਨਕੁਆਇਰੀ ਖੁਦ ਕਰ ਲਾਂਗੇ, ਤੁਹਾਨੂੰ ਇਨਕੁਆਇਰੀ ਕਰਨ ਦੀ ਲੋੜ ਨਹੀਂ।
ਜੀ। ਜੀ। ਜੀ।
ਤੇ ਉਹਨਾਂ ਅਧਿਕਾਰੀਆਂ ਨੇ ਆਪਣੇ ਆਪ ਨੂੰ ਬਚਾਉਣ ਵਾਸਤੇ ਤੇ ਹੋਰ ਲੋਕਾਂ ਨੂੰ ਬਚਾਉਣ ਵਾਸਤੇ, ਦੋਸ਼ੀਆਂ ਨੂੰ ਬਚਾਉਣ ਵਾਸਤੇ ਵਿਜੀਲੈਂਸ ਬਿਊਰੋ ਦੇ ਵੱਡੇ ਅਫਸਰਾਂ ਨਾਲ ਮਿਲੀ ਭੁਗਤ ਕਰਕੇ ਉਦੋਂ ਇਹ ਫਾਈਲ ਨੂੰ ਬੰਦ ਕਰਵਾਤਾ।
ਜੀ। ਜੀ। ਓਕੇ।
ਇਹ ਹੈਗੀ ਸਨ 2018 ਦੀ ਗੱਲ।
ਉਦੋਂ ਮੇਰਾ ਖਿਆਲ ਇਹ ਇਨਕੁਆਇਰੀ ਆਸ਼ੀਸ਼ ਕਪੂਰ ਨੇ ਕੀਤੀ ਸੀ ਸ਼ਾਇਦ, AIGC ਜਿਹੜਾ ਉਸ ਵੇਲੇ, ਜਿਹੜਾ ਜਿਹਦੇ ਬਾਅਦ
ਹਾਂ, ਜਿਹਨੇ ਵੀ ਕੀਤੀ, ਸਮੇਂ ਸਮੇਂ ਬਦਲਦੇ ਰਹੇ ਵਿੱਚੋਂ ਪੈਸੇ ਪੂਸੇ ਵੀ ਖਾਂਦੇ ਰਹੇ ਵਿਜੀਲੈਂਸ ਦੇ ਅਧਿਕਾਰੀ, ਤੇ ਜਿਹੜਾ ਉਦੋਂ ਦਾ ਵਿਜੀਲੈਂਸ ਦਾ ਚੀਫ ਸੀ ਉਹ ਤਾਂ ਦੇਸ਼ ਛੱਡ ਕੇ ਵੀ ਭੱਜ ਗਿਆ।
ਜੀ। ਹਾਂ। ਅੱਛਾ, ਉਹ ਬੀਕੇ ਓਕੇ, ਹਾਂ ਜੀ ਜੀ।
ਫਿਰ ਉੱਪਲ, ਮਿਸਟਰ ਉੱਪਲ ਸੀਗੇ।
ਜੀ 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 ਜੀ।
ਫਿਰ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਜਿਹੜੇ ਹਰਪਾਲ ਸਿੰਘ ਚੀਮਾ ਅੱਜਕੱਲ੍ਹ ਮੰਤਰੀ ਆ ਆਪਣੇ, ਤੇ ਉਹਨਾਂ ਨੇ ਵੀ ਇਹਦੇ ਉੱਤੇ ਲੀਗਲ ਨੋਟਿਸ ਭੇਜੇ ਕੈਪਟਨ ਅਮਰਿੰਦਰ ਨੂੰ ਕਿ ਇਸ ਸਕੈਮ ਤੇ ਜੇ ਤੁਸੀਂ ਕਾਰਵਾਈ ਨਹੀਂ ਕਰਦੇ ਤੁਹਾਡੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ।
ਜੀ। ਜੀ।
ਦੂਜਾ ਜਿਹੜੇ ਅੱਜਕੱਲ੍ਹ ਮੰਤਰੀ ਆ ਪੰਜਾਬ ਸਰਕਾਰ 'ਚ ਬ੍ਰਹਮ ਸ਼ੰਕਰ ਜਿੰਪਾ, ਉਦੋਂ ਨੇ ਆਮ ਆਦਮੀ ਪਾਰਟੀ ਨੂੰ ਲੈ ਕੇ ਉਦੋਂ ਦੇ ਉਦਯੋਗ ਮੰਤਰੀ ਸ਼ਾਮ ਸੁੰਦਰ ਅਰੋੜਾ ਦੇ ਘਰ ਦਾ ਘਿਰਾਓ ਵੀ ਕੀਤਾ ਸੀ।
ਜੀ। ਜੀ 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 ਜੀ।
ਫਿਰ ਦੇਖੋ ਹੋਇਆ ਕੀ, ਫਿਰ ਵਿਜੀਲੈਂਸ ਬਿਊਰੋ ਨੇ ਇਨਕੁਆਇਰੀ ਨੰਬਰ 4 ਕੀਤੀ।
ਜੀ।
ਉਹਦੇ ਵਿੱਚ ਫਿਰ ਦੋਸ਼ੀ ਸਾਬਤ ਹੋ ਗਏ, ਦੋਸ਼ੀਆਂ ਦੇ ਖਿਲਾਫ ਪਰਚਾ ਦਰਜ ਕਰਨ ਦੀ ਫਿਰ ਪਰਮਿਸ਼ਨ ਮੰਗੀ।
ਜੀ।
ਫਿਰ ਉਹੀ ਆਈਐਸ ਅਫਸਰ ਨੀਲਿਮਾ, ਜਿਹੜੀ ਪਹਿਲੇ ਤਿੰਨ ਮੈਂਬਰੀ ਕਮੇਟੀ ਸੀ, ਉਹਨੇ ਫਿਰ ਚਿੱਠੀ ਲਿਖੀ ਵਿਜੀਲੈਂਸ ਬਿਊਰੋ ਨੂੰ ਕਿ ਜਿਹੜੀ ਇਨਕੁਆਇਰੀ ਅਸੀਂ ਕਰ ਚੁੱਕੇ ਹਾਂ, ਅਸੀਂ ਕਲੀਨ ਚਿੱਟ ਦੇ ਚੁੱਕੇ ਹਾਂ, ਤੁਸੀਂ ਤਾਂ ਇਨਕੁਆਇਰੀ ਕਰ ਹੀ ਨਹੀਂ ਸਕਦੇ, ਤੁਹਾਡੇ ਕੋਲ ਪਰਮਿਸ਼ਨ ਹੈ ਨਹੀਂ।
ਜੀ। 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 ਜੀ।
ਤੇ ਇਹ ਕਰਕੇ ਇਨਕੁਆਇਰੀ ਫਿਰ ਬੰਦ ਕਰ ਦਿੱਤੀ।
ਹੂੰ।
ਫਿਰ ਸਾਡੀ ਟੀਮ ਦੇ ਕੁਝ ਬੰਦੇ ਸੀ, ਉਹ 'ਚ ਇੱਕ ਸਤਿੰਦਰ ਸਿੰਘ ਹੈ, ਕੋਈ ਹੋਰ ਦਿਲਬਾਗ ਸਿੰਘ ਜੀ ਹੈ।
ਜੀ ਜੀ ਜੀ।
ਹਾਈ ਕੋਰਟ 'ਚ ਅਸੀਂ ਕੇਸ ਪਾਇਆ।
ਤੁਸੀਂ PIL ਪਾਤੀ ਸੀਗੀ ਹਾਈ ਕੋਰਟ 'ਚ?
ਹਾਂਜੀ, PIL number 3 ਆ ਉਹ ਵੀ।
ਜੀ। ਜੀ।
ਤੇ ਉਹ
ਇਹ ਪਿਛਲੇ ਸਾਲ ਹੀ ਪਾਈ ਹੈ, ਕਦੋਂ ਪਾਈ ਤੁਸੀਂ?
ਨਹੀਂ, ਇਹ ਪੁਰਾਣੀ ਗੱਲ ਹੈ ਜੀ।
ਜੀ, ਓਕੇ।
2021 ਚ ਪਾਈ ਸੀ।
ਜੀ ਜੀ।
ਫਿਰ ਇਹ PIL ਪਾ ਕੇ ਕਿਹਾ ਕਿ ਮੁੱਖ ਮੰਤਰੀ ਕੈਪਟਨ ਅਮਰਿੰਦਰ ਦੀ ਚਿੱਠੀ ਹੈ ਹੀ ਨਹੀਂ।
ਜੀ।
ਕਿਉਂਕਿ ਸਾਨੂੰ ਪਤਾ ਸੀ ਕਿ ਜਿਹੜੇ ਡੇਟ ਦੇ ਵਿੱਚ ਚਿੱਠੀ ਲਿਖਣ ਦਾ ਹਵਾਲਾ ਦਿੱਤਾ ਗਿਆ ਅਫਸਰਾਂ ਵੱਲੋਂ, ਅਨਪੜ੍ਹ ਬਣ ਗਏ ਅਫਸਰ, ਉਹਨਾਂ ਨੂੰ ਲੱਗਿਆ ਵੀ ਸਾਨੂੰ ਕੋਈ ਪੁੱਛਣ ਵਾਲਾ ਹੈ ਨਹੀਂ।
ਜੀ। ਜੀ।
ਅਸੀਂ ਆਮ ਸਮਝਦੇ ਕਿ ਜੇ ਚੋਣ ਜਾਬਤਾ ਲੱਗਿਆ ਹੋਵੇ ਤਾਂ ਮੁੱਖ ਮੰਤਰੀ ਚਿੱਠੀ ਲਿਖ ਕੇ ਸਾਈਨ ਨਹੀਂ ਕਰ ਸਕਦਾ।
ਜੀ। ਬਿਲਕੁਲ ਠੀਕ ਹੈ।
ਹਾਂ, ਇਸ ਕਰਕੇ ਜਿਹੜੇ ਦਿਨਾਂ ਦੀ ਚਿੱਠੀ ਦੀ ਉਹ ਗੱਲ ਕਰਦੇ ਆ, ਉਦੋਂ ਚੋਣ ਜਾਬਤਾ ਲੱਗਿਆ ਹੋਇਆ ਸੀ, ਚਿੱਠੀ ਕੈਪਟਨ ਅਮਰਿੰਦਰ ਲਿਖ ਨਹੀਂ ਸਕਦਾ।
ਓਕੇ।
ਪਰ ਮੇਰਾ ਮੰਨਣਾ ਵੀ ਕੈਪਟਨ ਅਮਰਿੰਦਰ ਦੀ ਸਹਿਮਤੀ ਸੀ, ਤਾਂ ਹੀ ਕੈਪਟਨ ਅਮਰਿੰਦਰ ਦੀ ਸਹਿਮਤੀ 18 ਤੋਂ ਲੈ ਕੇ 2024 ਤੱਕ ਇਹ ਚੱਲਦੀ ਰਹੀ ਕਿ ਚਿੱਠੀ ਕੈਪਟਨ ਅਮਰਿੰਦਰ ਦੀ ਹੈ।
ਜੀ।
ਅਸੀਂ ਹਾਈ ਕੋਰਟ ਕੇਸ ਪਾਇਆ ਵੀ ਚਿੱਠੀ ਲੈ ਕੇ ਆਓ ਕਿੱਥੇ ਆ।
ਜੀ।
ਸਾਨੂੰ ਪਤਾ ਹੀ ਚਿੱਠੀ ਹੈ ਨਹੀਂ।
2022 ਤੱਕ ਚੱਲਦਾ, 2021 ਤੱਕ ਚੱਲਦਾ ਰਿਹਾ ਉਹਨਾਂ ਕਿ ਕੈਪਟਨ ਅਮਰਿੰਦਰ ਸਿੰਘ ਤੇ 2021 ਤੋਂ ਬਾਅਦ ਮੁੱਖ ਮੰਤਰੀ ਰਹੇ, ਉਹਨੂੰ ਲਾਤਾ ਸੀਗਾ ਉਸ ਤੋਂ ਬਾਅਦ ਸਤੰਬਰ ਚ।
ਹਾਂ, ਅਸੀਂ ਉਸ ਤੋਂ ਪਹਿਲੇ ਵੀ ਤੇ ਉਸ ਤੋਂ ਬਾਅਦ ਵੀ ਤੇ ਅੱਜ ਤੱਕ ਬੋਲਦੇ ਰਹੇ ਕਿ ਕੈਪਟਨ ਅਮਰਿੰਦਰ ਦੀ ਕੋਈ ਚਿੱਠੀ ਹੈ ਨਹੀਂ।
ਜੀ।
ਤੇ ਜਦੋਂ ਅਸੀਂ ਪਿਛਲੇ ਸਾਲ ਵਿਧਾਨ ਸਭਾ ਦੇ ਬਾਹਰ ਪਹੁੰਚ ਕੇ ਹੰਗਾਮਾ ਕੀਤਾ, ਮੀਡੀਆ 'ਚ ਮਾਮਲਾ ਹਾਈਲਾਈਟ ਕੀਤਾ, ਤਾਂ ਇਹੀ ਸ਼ਾਤਰ ਅਧਿਕਾਰੀ ਜਿਹਨਾਂ ਦਾ FIR 'ਚ ਨਾਮ ਆਏਗਾ ਤੇ ਉਹਨਾਂ ਦੇ ਸਹਿਯੋਗੀ ਜਿਨ੍ਹਾਂ ਨੇ ਕਰੋੜਾਂ ਅਰਬ ਰੁਪਏ ਕਮਾਈ ਇਸ ਸਕੈਮ 'ਚੋਂ, ਉਹਨਾਂ ਨੇ ਚੰਡੀਗੜ੍ਹ ਪੁਲਿਸ ਨੂੰ ਲਿਖਤੀ ਸ਼ਿਕਾਇਤ ਦੇ ਦਿੱਤੀ ਕਿ ਮੁੱਖ ਮੰਤਰੀ ਕੈਪਟਨ ਅਮਰਿੰਦਰ ਦੀ ਚਿੱਠੀ ਖੋ ਗਈ ਹੈ,
ਜੀ, ਜੀ, ਜੀ ਓਕੇ, ਗਵਾਚ ਗਈ ਹੈ।
ਗਵਾਚ ਗਈ ਹੈ।
ਇਕੱਲੀ ਉਹੀ ਚਿੱਠੀ ਗਵਾਚੀ ਜਿਹੜੀ ਇਹਨਾਂ ਨੇ, ਜਿਹੜੀ ਕਦੀ ਲਿਖੀ ਨਹੀਂ ਗਈ।
ਹਾਂ, ਜਿਹੜੀ ਕਦੇ ਲਿਖੀ ਨਹੀਂ ਗਈ, ਕਾਲਪਨਿਕ ਚਿੱਠੀ ਸੀ ਇਹ। ਅਸੀਂ ਸ਼ੁਰੂ ਤੋਂ ਕਹਿੰਦੇ ਆ ਰਹੇ ਵੀ ਚਿੱਠੀ ਹੈ ਨਹੀਂ ਕੋਈ।
ਜੀ ਜੀ। ਜੀ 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 ਜੀ।
ਅਸੀਂ ਇਹ ਮਾਮਲਾ ਸਾਡੀ ਟੀਮ ਨੇ ਈਡੀ ਨੂੰ ਵੀ ਦਿੱਤਾ, ਅਸੀਂ ਇਹ ਬਾਰ-ਬਾਰ ਪੰਜਾਬ ਸਰਕਾਰ ਨੂੰ ਵੀ ਦਿੱਤਾ, ਵਿਜੀਲੈਂਸ ਬਿਊਰੋ ਨੂੰ ਵੀ ਦਿੱਤਾ, ਪਰ ਇਹੀ ਦੋਸ਼ੀ ਅਧਿਕਾਰੀਆਂ ਦੇ ਬੰਦੇ PSIC ਦੇ ਵਿੱਚ ਹੈ, ਸੀਨੀਅਰ ਤੇ ਜੂਨੀਅਰ ਅਫਸਰ।
ਜੀ। ਜੀ। ਜੀ।
ਵਿਜੀਲੈਂਸ ਬਿਊਰੋ ਦੇ ਚੀਫ ਕੋਲੋਂ ਮੈਨੂੰ ਸੁਣਨ ਨੂੰ ਮਿਲਿਆ ਕਿ ਸਾਨੂੰ ਰਿਕਾਰਡ ਨਹੀਂ ਦਿੱਤਾ ਜਾ ਰਿਹਾ।
ਓਕੇ।
ਇਹਨੇ ਕੋਈ ਰਿਕਾਰਡ ਨਹੀਂ ਦਿੱਤਾ।
ਜੀ।
ਫਿਰ ਮਾਮਲਾ ਕਿਉਂਕਿ ਲਗਾਤਾਰ ਮੀਡੀਆ ਦੇ ਵਿੱਚ ਸਾਡੀ ਬਦੌਲਤ, ਤੁਹਾਡੀ ਬਦੌਲਤ ਚਰਚਾ ਦੇ ਵਿੱਚ ਰਿਹਾ, ਸਰਕਾਰ ਤੇ ਦਬਾਅ ਵੀ ਬਣਿਆ, ਸਰਕਾਰ ਵਾਅਦਾ ਕਰਕੇ ਆਈ ਸੀ ਭ੍ਰਿਸ਼ਟਾਚਾਰ ਮੁਕਤ ਅਸੀਂ ਪੰਜਾਬ ਨੂੰ ਕਰਾਂਗੇ, ਨੱਥ ਪਾਵਾਂਗੇ।
ਜੀ। ਜੀ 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 ਜੀ।
ਅਸੀਂ ਉਹ ਹਾਈਲਾਈਟ ਕੀਤਾ। ਫਿਰ ਮੁੱਖ ਮੰਤਰੀ ਸਾਹਿਬ ਦੇ ਗੱਲ ਧਿਆਨ ਚ ਆ ਗਈ ਕਿ ਹੁਣ ਛੇਤੀ ਇਹਦੀ ਇਨਕੁਆਇਰੀ ਨਹੀਂ ਹੋ ਸਕਦੀ।
ਜੀ
ਮਤਲਬ ਇਨਕੁਆਇਰੀ ਕਿ ਇਹਦੇ ਸਿਰੇ ਨਹੀਂ ਚੜ੍ਹਨ ਦਿੰਦੇ, ਕਿ ਜਿੱਦਾਂ ਕਹਿੰਦੇ ਆਵਾ ਹੀ ਉੱਤਿਆ ਹੋਵੇ।
ਹਾਂ।
PSIEC ਦੇ ਅਫਸਰ ਲਗਭਗ 90-95% ਸਾਰੇ ਹੀ ਕਰਪਟ ਹੈ, ਸਾਰੇ ਨੇ ਇਸ ਸਕੈਮ 'ਚ ਪੈਸੇ ਬਣਾਏ ਆ।
ਜੀ। ਓਕੇ।
ਇੱਥੇ ਤੱਕ ਜਿਹੜਾ PNC ਮੰਨ ਲਓ ਕਿਸੇ MD ਦਾ, ਉਹ ਵੀ ਗੱਠਿਆ ਹੋਇਆ ਸੀ ਇਹਨਾਂ ਨੇ।
ਜੀ,
ਜੇ ਕੋਈ ਮੇਰੇ ਵਰਗਾ ਮਿਲਣ ਜਾਂਦਾ ਸੀ ਕਿਸੇ ਅਫਸਰ ਨੂੰ ਇਸ ਸਕੈਮ ਦੇ ਸੰਬੰਧ 'ਚ, ਤਾਂ ਵੀ ਦੋਸ਼ੀਆਂ ਤੱਕ ਸਾਡੀ ਗੱਲ ਪਹੁੰਚਦੀ ਸੀ।
ਜੀ ਜੀ। ਅੱਛਾ, ਵੀ ਇਹਨਾਂ ਦਾ ਫੁੱਲ ਪ੍ਰੂਫ ਇਹਨਾਂ ਦਾ ਮਤਲਬ ਪਲਾਨਡ ਤਰੀਕੇ ਨਾਲ ਕੰਮ ਕੀਤਾ ਇਹਨਾਂ ਨੇ।
ਇਹ ਵੀ ਸ਼ੱਕ ਕੀਤਾ ਜਾਂਦਾ ਜਿਹੜੇ CCTV ਕੈਮਰੇ ਲੱਗੇ ਹੋਏ ਆ PSIC sector 17 Chandigarh 'ਚ, ਉਹ PSI ਜਿਹੜੇ ਕੈਮਰਾ ਦੇ ਪਾਸਵਰਡ ਜਾਂ ਉਹ ਹੈਕ ਕੀਤੇ ਹੋਏ ਸੀ ਇਹਨਾਂ ਦੋਸ਼ੀਆਂ ਨੇ, ਇਹ ਵੀ ਪਤਾ ਲੱਗਦਾ ਕਿ ਮੈਂ ਜਾਂ ਤੁਸੀਂ ਕਿਹੜੇ ਅਫਸਰ ਨੂੰ ਕਦੋਂ ਮਿਲਣ ਗਏ।
ਜੀ ਅੱਛਾ, ਚਲੋ ਹੁਣ ਸਤਨਾਮ ਜੀ ਤੁਹਾਡੀ ਇਹ ਲਿਆਈ ਹੈ ਮਿਹਨਤ ਰੰਗ ਲਿਆਈ ਹੈ। ਹੁਣ ਮੇਰਾ ਖਿਆਲ ਜਿਹੜੇ PSIC ਦੇ ਹੁਣ ਮੌਜੂਦਾ ਜਿਹੜੇ ਹੈਗੇ ਨੇ ਮੈਨੇਜਿੰਗ ਡਾਇਰੈਕਟਰ ਬਲਦੀਪ ਕੌਰ, ਉਹਨਾਂ ਨੇ ਮਨਜ਼ੂਰੀ ਦੇ ਦਿੱਤੀ ਹੈ ਇਸ ਵਿਜੀਲੈਂਸ ਨੂੰ।
ਹੁਣ ਆਪਾਂ ਇਹਨੂੰ ਇੰਨਾ ਸੌਖਾ ਜਿਹਾ ਦੇਖੀ ਕਿ ਮਨਜ਼ੂਰੀ ਦੇ ਦਿੱਤੀ ਹੈ ਬਲਦੀਪ ਕੌਰ ਨੇ ਮੁੱਖ ਮੰਤਰੀ ਭਗਵੰਤ ਮਾਨ ਨੇ ਚੀਫ ਸੈਕਟਰੀ ਪੰਜਾਬ ਨੇ
ਜੀ, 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 ਅਨੁਰਾਗ ਵਰਮਾ ਪੰਜਾਬ, ਹਾਂਜੀ,
ਪੰਜਾਬ ਨੇ, ਐਡਵੋਕੇਟ ਜਨਰਲ ਪੰਜਾਬ, AG Punjab ਤੇ MD PSIC madam Baldeep Kaur, ਇਹ ਚਾਰ ਮੈਂਬਰੀ ਕਮੇਟੀ ਬਣਾ ਕੇ ਗੁਪਤ ਰੂਪ ਚ ਮੀਟਿੰਗਾਂ PSIC ਦੇ ਵਿੱਚ ਕੀਤੀਆਂ ਨਹੀਂ ਗਈਆਂ, ਸੈਕਟਰੀਏਟ ਚ ਕੀਤੀਆਂ ਗਈਆਂ।
ਜੀ, ਜੀ ਓਕੇ।
ਕਿਸੇ ਨੂੰ ਕੰਨੋਂ ਕੰਨ ਖਬਰ ਨਹੀਂ ਹੋਣ ਦਿੱਤੀ ਗਈ।
ਮਤਲਬ ਮੁੱਖ ਮੰਤਰੀ ਭਗਵੰਤ ਮਾਨ ਹੁਣ ਚਾਹੁੰਦੇ ਨੇ ਕਿ ਬਾਕੀ ਇਹ ਬੰਦੇ ਜਿਹੜੇ ਦੋਸ਼ੀ ਨੇ ਇਹਨਾਂ ਦੇ ਖਿਲਾਫ ਕਾਰਵਾਈ ਹੋਏ, ਤੇ ਜਿਹੜੀ ਇਹਨਾਂ ਨੇ ਜ਼ਮੀਨਾਂ ਖਾ ਲਈਆਂ, ਜਿਵੇਂ ਤੁਸੀਂ ਕਹਿੰਦੇ ਹੋ 1.5 ਲੱਖ ਕਰੋੜ ਦਾ ਘੁਟਾਲਾ ਹੈ, ਤੇ ਉਹ ਵਾਪਸ ਆਏਗਾ ਉਹ ਪੈਸਾ?
ਦੇਖੋ ਹੁਣ ਜਿਵੇਂ ਦੂਜੀ ਗੱਲ ਕਰਾਂ, ਜਦੋਂ ਅਸੀਂ ਰੌਲਾ ਪਾਉਣ ਲੱਗੇ ਸੀ, ਜਦੋਂ ਇਨਕੁਆਇਰੀ ਹੋਈ ਸੀ ਉਦੋਂ ਵਿਜੀਲੈਂਸ ਬਿਊਰੋ ਨੇ ਪੁੱਛਿਆ, ਉਦੋਂ ਠੀਕ ਆ ਅਫਸਰ ਜਾਂ ਬਲੈਕਮੇਲ ਕਰਨਾ ਚਾਹੁੰਦੇ ਹੋਣਗੇ ਵਿਜੀਲੈਂਸ ਦੇ ਅਧਿਕਾਰੀ ਜਾਂ ਸੱਚੀ ਇਨਕੁਆਇਰੀ ਕਰਨਾ ਚਾਹੁੰਦੇ ਹੋਣਗੇ, ਚਿੱਠੀਆਂ ਲਿਖੀਆਂ ਜਿਹੜੇ ਪਲਾਟ ਕੁਝ ਚਿੱਠੀ ਦੇ ਵਿੱਚ ਵੀ ਹੈ, ਕੁਝ ਸਮੇਂ ਸਮੇਂ ਤੇ ਪਲਾਟ ਨੰਬਰ ਬੋਲਦੇ ਵੀ ਰਹੇ ਆ ਕਿ ਉਹ ਪਲਾਟਾਂ ਦਾ ਰਿਕਾਰਡ ਦਿਓ, ਉਹਦੇ ਮਾਲਕ ਕੌਣ ਹੈ, ਤੁਸੀਂ ਕਿਵੇਂ ਵੇਚੇ ਹੈ ਕਿਉਂਕਿ ਇਹ ਫੇਕ ਅਲਾਟਮੈਂਟ ਹੈ, ਜਿੱਦਾਂ ਆਪਾਂ ਕੁੱਤਿਆਂ ਬਿੱਲਿਆਂ ਨੂੰ ਵੇਚ ਦਿੰਦੇ ਹੁੰਦੇ ਆ ਤੇ ਉਹ ਇਸ ਦੁਨੀਆ 'ਚ ਹੈ ਹੀ ਨਹੀਂ।
ਜੀ, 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 ਜੀ। ਓਕੇ।
ਤੇ ਉਹਦੇ ਬਾਪ ਦਾ ਨਾਮ ਹੋਰ ਹੈ ਕਿਸੇ ਬੰਦੇ ਦਾ, ਮਾਲਕ ਦਾ, ਤੇ ਮਾਂ ਦਾ ਨਾਮ ਹੋਰ ਹੈ, ਐਡਰੈਸ ਕੋਈ ਹੋਰ ਹੈ, ਉਹ ਹੈ ਹੀ ਨਹੀਂ ਸੀ।
ਜੀ।
ਫਿਰ ਵਿਜੀਲੈਂਸ ਨੇ ਪੁੱਛਿਆ, ਇਹ 300-400 ਪਲਾਟ ਹੈ ਅੰਦਾਜ਼ਾ ਹੈਗਾ, ਉਹ ਡੇਟ ਮੇਰੇ ਮਤਲਬ ਯਾਦ ਨਹੀਂ ਹੈ ਮੇਰੇ ਕਿੰਨੀ ਗਿਣਤੀ ਹੈ, 300 ਤੋਂ 400 ਦੇ ਵਿੱਚ ਹੈ ਕਿ ਇਸ ਪ੍ਰਾਪਰਟੀ ਦਾ ਪੰਜਾਬ ਦਾ ਸਾਨੂੰ ਡਿਟੇਲ ਦਿਓ।
ਜੀ। ਓਕੇ।
ਤਾਂ ਹੈਰਾਨੀ ਦੀ ਗੱਲ ਹੋਈ ਉਦੋਂ ਫਿਰ ਇਹਨਾਂ ਠੱਗ ਅਧਿਕਾਰੀਆਂ ਨੇ PSI ਜਿਹਦੇ ਨੇ ਚਿੱਠੀ ਲਿਖੀ ਵਿਜੀਲੈਂਸ ਬਿਊਰੋ ਨੂੰ ਕਿ ਸਾਡਾ ਰਿਕਾਰਡ ਤਾਂ ਸਿਉਂਕ ਖਾ ਗਈ।
ਜੀ। ਅੱਛਾ।
ਹਾਂਜੀ,
ਵੀ ਕਰੋੜਾਂ ਰੁਪਏ ਦਾ, ਲੱਖਾਂ ਕਰੋੜ ਦਾ ਰਿਕਾਰਡ ਹੈ, ਉਹਨੂੰ ਸਿਉਂਕ ਖਾ ਗਈ।
ਸਿਉਂਕ ਖਾ ਗਈ। ਤੇ ਅਸੀਂ ਪਿਛਲੇ ਸਾਲ ਫਿਰ ਉਹ ਪਲਾਟਾਂ ਦੀ ਰਜਿਸਟਰੀਆਂ ਵੀ ਜਾਰੀ ਕੀਤੀਆਂ ਸੀ ਮੀਡੀਆ ਰਾਹੀਂ ਕਿ ਜਿਹਨਾਂ ਨੂੰ ਤੁਸੀਂ ਕਹਿੰਦੇ ਸਿਉਂਕ ਖਾ ਗਈ, ਵਿਕੀ ਕਿਵੇਂ ਜਾਂਦੇ, ਤਾਂ ਤੁਸੀਂ ਕੱਲ੍ਹ ਵਿੱਚ ਆਏ, ਪਰਸੋਂ ਵਿੱਚ ਆਏ, ਚੌਥੇ ਵਿੱਚ ਆ। ਤੇ ਫਿਰ ਅਸੀਂ ਇਹ ਕਿਹਾ ਸੀ ਸਿਉਂਕ ਜਿਹੜੀ ਹੈ ਉਹ ਕੁਦਰਤੀ ਸਿਉਂਕ ਨਹੀਂ, ਇਹ IAS ਅਫਸਰਾਂ ਤੇ PCS ਅਫਸਰਾਂ ਦੀ ਸਿਉਂਕ ਹੈ ਜਿਹੜਾ ਨੇ ਅਰਬਾਂ ਰੁਪਏ ਦਾ ਘੁਟਾਲਾ ਖੁਦ ਕੀਤਾ, ਆਪਣੇ ਸਾਥੀਆਂ ਨਾਲ ਮਿਲ ਕੇ ਕੀਤਾ, ਆਪਸ ਮਾਲ ਵੰਡਿਆ ਲੁੱਟ ਦਾ, ਉਹ ਸਿਉਂਕ ਨੇ ਰਿਕਾਰਡ ਹਜਮ ਕਰ ਲਿਆ।
ਜੀ। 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 ਚਲੋ ਚਲੋ ਸਤਨਾਮ ਜੀ, ਬਹੁਤ ਧੰਨਵਾਦ ਸਾਡੇ ਨਾਲ ਗੱਲ ਕਰਨੀ। ਤੁਸੀਂ ਹੋਰ ਕੁਝ ਕਹਿਣਾ ਚਾਹੋ?
ਨਹੀਂ, ਬਸ ਠੀਕ ਹੈ। ਹੁਣ ਕਹਿਣ ਦੀ ਇੱਕ ਗੱਲ ਹੋਰ ਹੈ ਕਿ ਕੱਲਾ ਸਿਰਫ 3 ਨੰਬਰ ਇਨਕੁਆਇਰੀ 'ਚ ਮੁੱਖ ਮੰਤਰੀ ਸਾਹਿਬ ਨੇ ਜਾਂਚ ਕਰਕੇ ਪਰਚਾ ਦਰਜ ਕਰਨ ਦੀ ਦਿੱਤੀ ਹੈ, ਹੁਕਮ ਕੀਤੇ ਹੈ ਪਰ ਇਨਕੁਆਇਰੀ ਨੰਬਰ 4 ਦੇ ਵਿੱਚ ਕੁਝ ਹੋਰ ਪਲਾਟ ਹੈ, ਇਨਕੁਆਇਰੀ ਨੰਬਰ 12 'ਚ ਕੁਝ ਹੋਰ ਪਲਾਟ ਹੈ।
ਜੀ ਜੀ।
ਜਿੰਨੀ ਵੀ ਇਨਕੁਆਇਰੀ ਖੁੱਲੀ ਹੈ ਉਹ ਸਾਰਿਆਂ ਦੇ ਪਰਚੇ ਦਰਜ ਹੋਣੇ ਬਣਦੇ ਆ। ਜਿਹੜੀ ਖਾਸ ਗੱਲ ਹੈ, ਜਿਹੜੀ ਬਹੁਤ ਖਾਸ ਗੱਲ ਹੈ IAS ਅਫਸਰ ਹਮੇਸ਼ਾ ਬਚ ਜਾਂਦੇ ਕਾਰਵਾਈ ਤੋਂ ਜਿੱਦਾਂ ਨੀਲਿਮਾ ਪਿਛਲੀ ਵਾਰ ਬਚ ਰਹੀ।
ਜੀ, ਜੀ, ਜੀ।
3 IAS ਅਫਸਰ ਜਿਹਦਾ ਮਾਮਲਾ ਹਾਈਲਾਈਟ ਬਾਰ-ਬਾਰ ਹੋਣਾ ਜ਼ਰੂਰੀ ਹੈ, ਰਾਹੁਲ ਭੰਡਾਰੀ, ਰਜਤ ਅਗਰਵਾਲ ਤੇ ਨੀਲਿਮਾ, ਇਹਨਾਂ ਦੇ ਉੱਤੇ ਅਲੱਗ FIR ਦਰਜ ਹੋਣੀ ਬਣਦੀ ਹੈ ਕਿਉਂਕਿ ਇਹਨਾਂ ਨੇ ਝੂਠੀ ਚਿੱਠੀ ਲਿਖੀ ਕੈਪਟਨ ਅਮਰਿੰਦਰ ਦੇ ਨਾਂ ਤੇ।
ਹਾਂ, ਜੀ। ਓਕੇ, ਤੁਸੀਂ ਕਿਉਂਕਿ ਲੱਗੇ ਰਹੋਗੇ, ਲੱਗਦਾ ਕਿ ਇਹ ਵੀ FIR ਦਰਜ ਹੋ ਜਾਏਗੀ।
ਦੂਜੀ ਗੱਲ, ਇੱਕ ਗੱਲ ਹੋਰ ਕਹਿਣੀ ਬਣਦੀ ਹੈ, ਜੇ ਮੇਰੇ ਵਰਗਾ ਤੁਹਾਡੇ ਵਰਗਾ ਪੁਲਿਸ ਨੂੰ ਕੰਪਲੇਂਟ ਕਰੇ ਝੂਠੀ ਕੋਈ, ਤਾਂ ਉਹ ਝੂਠੀ ਸਾਬਤ ਹੋਣ ਤੇ 182 ਦੀ ਧਾਰਾ ਲਾ ਕੇ ਸਾਡੇ ਤੇ ਪਰਚੇ ਦਰਜ ਹੋਏਗਾ।
ਜੀ ਜੀ, ਜੀ।
ਤਾਂ PSIEC ਦੇ ਅਧਿਕਾਰੀਆਂ ਖਿਲਾਫ ਜਿਹੜੇ ਲਗਾਤਾਰ 2 ਸਾਲ ਤੋਂ ਚੰਡੀਗੜ੍ਹ ਪੁਲਿਸ ਨੂੰ ਝੂਠੀਆਂ ਸ਼ਿਕਾਇਤਾਂ ਦੇ ਰਹੇ ਕਿ ਮੁੱਖ ਮੰਤਰੀ ਚਿੱਠੀ ਖੋ ਗਈ ਹੈ, ਖੋ ਗਈ ਹੈ, ਖੋ ਗਈ ਹੈ, ਹੁਣ ਇਹ ਸਾਬਤ ਹੋ ਗਿਆ ਇਸ ਇਨਕੁਆਇਰੀ ਤੋਂ ਕਿ ਮੁੱਖ ਮੰਤਰੀ ਚਿੱਠੀ ਹੈ ਹੀ ਨਹੀਂ, ਖੋ ਕਿਵੇਂ ਗਈ।
ਜੀ ਜੀ।
182 ਜਿੱਦਾਂ ਆਮ ਨਾਗਰਿਕ ਤੇ ਲੱਗਦੀ ਹੈ, ਇਹਨਾਂ ਦੋਸ਼ੀ ਅਧਿਕਾਰੀਆਂ ਤੇ 182 ਦਾ ਪਰਚਾ ਚੰਡੀਗੜ੍ਹ ਪੁਲਿਸ ਵੀ ਦਰਜ ਕਰੇ।
ਚਲੋ ਧੰਨਵਾਦ ਸਾਡੇ ਨਾਲ ਸਤਨਾਮ ਜੀ ਗੱਲ ਕਰਨ ਲਈ, ਬਹੁਤ ਬਹੁਤ ਤੁਹਾਡਾ ਧੰਨਵਾਦ।
ਮਿਹਰਬਾਨੀ ਜੀ।
ਸਤਿ ਸ਼੍ਰੀ ਅਕਾਲ।
ਤੁਸੀਂ ਸੁਣ ਲਿਆ ਕਿ ਸਤਨਾਮ ਸਿੰਘ ਦਾਊ ਤੇ ਉਹਨਾਂ ਦੀ ਟੀਮ ਨੂੰ ਇਸ ਮਾਮਲੇ ਨੂੰ ਸੁਰਖੀਆਂ 'ਚ ਲਿਆਉਣ ਤੇ ਅੰਜਾਮ ਤੱਕ ਪਹੁੰਚਾਉਣ ਲਈ ਕਿੰਨੀ ਮਿਹਨਤ ਕੀਤੀ ਗਈ ਹੈ। ਹੁਣ ਸਵਾਲ ਵੱਡਾ ਇਹ ਹੈ ਕਿ ਕੀ ਸਤਨਾਮ ਸਿੰਘ ਦਾਊ ਤੇ ਆਰੋਪ ਲਗਾ ਰਹੇ ਨੇ ਕਿ ਇਹ ਮਾਮਲਾ 50-60 ਹਜ਼ਾਰ ਕਰੋੜ ਦਾ ਨਹੀਂ ਬਲਕਿ 1.5 ਤੋਂ 2 ਲੱਖ ਕਰੋੜ ਦਾ ਹੈ। ਉਹ ਕਹਿ ਰਹੇ ਨੇ ਕਿ ਸਾਨੂੰ ਵੀ 60 ਕਰੋੜ ਰੁਪਏ ਰਿਸ਼ਵਤ ਦੇਣ ਦੀ ਆਫਰ ਦਿੱਤੀ ਗਈ। ਹੁਣ ਇਹ ਤਾਂ ਸਤਨਾਮ ਸਿੰਘ ਦਾਊ ਸਨ ਕਿ ਉਹਨਾਂ ਨੇ ਪੈਸਿਆਂ ਦੀ ਆਫਰ ਠੁਕਰਾ ਦਿੱਤੀ। ਆਮ ਕੋਈ ਹੋਰ ਬੰਦਾ ਹੁੰਦਾ ਤੇ ਪੈਸੇ ਲੈ ਕੇ ਉਹ ਵੀ ਚੁੱਪ ਕਰ ਜਾਂਦਾ। ਹੁਣ ਸਵਾਲ ਸਭ ਤੋਂ ਵੱਡਾ ਹੈ ਕਿ ਪੰਜਾਬ ਸਰਕਾਰ, ਖਾਸ ਕਰ ਮੁੱਖ ਮੰਤਰੀ ਭਗਵੰਤ ਮਾਨ, ਇਹ ਜਿਨ੍ਹਾਂ ਨੇ ਸਰਕਾਰ ਦਾ ਪੈਸਾ ਲੁੱਟਿਆ, ਜਿਨ੍ਹਾਂ ਨੇ ਖਜ਼ਾਨੇ ਨੂੰ ਨੁਕਸਾਨ ਪਹੁੰਚਾਇਆ, ਕਿ ਉਹਨਾਂ ਦੀਆਂ ਜਾਇਦਾਦਾਂ ਜ਼ਬਤ ਕਰਕੇ ਇਹ ਪੈਸਾ ਵਾਪਸ ਸਰਕਾਰ ਦੇ ਖਜ਼ਾਨੇ 'ਚ ਆਏਗਾ ਕਿ ਨਹੀਂ? ਅਸੀਂ ਸਾਰਾ ਮਾਮਲਾ ਤੁਹਾਡੇ ਸਾਹਮਣੇ ਰੱਖ ਦਿੱਤਾ ਹੈ ਕਿ ਪੰਜਾਬ ਕਰਜ਼ਦਾਰ ਕਿਸ ਤਰ੍ਹਾਂ ਹੋ ਗਿਆ, ਪੰਜਾਬ ਕੰਗਾਲ ਕਿਸ ਤਰ੍ਹਾਂ ਹੋ ਗਿਆ, ਕਿਸ ਤਰ੍ਹਾਂ ਪੰਜਾਬ ਨੂੰ ਇੱਕ ਸੋਚੀ ਸਾਜ਼ਿਸ਼ ਦੇ ਤਹਿਤ ਪੂਰਾ ਉਜਾੜਨ ਦੀ ਕੋਸ਼ਿਸ਼ ਕੀਤੀ ਗਈ। ਫੈਸਲਾ ਤੁਸੀਂ ਕਰਨਾ ਹੈ। ਸਾਨੂੰ ਦਿਓ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ, ਨਮਸਕਾਰ।